ਤੇ ਜਿੱਥੇ ਬੀਬੀਆਂ, ਇੱਥੇ ਤਾਂ ਮੈਨੂੰ ਲੱਗਦਾ 90% ਗਿਣਤੀ 'ਚ ਹੀ ਹੈ, ਸਾਰੀਆਂ ਬੀਬੀਆਂ ਹੀ ਬੈਠੀਆਂ। ਸੋ ਜਿੱਥੇ ਬੀਬੀਆਂ, ਭੈਣਾਂ, ਸਾਡੀਆਂ ਬੱਚੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਮਦਦ ਲਈ ਅੱਗੇ ਆਉਂਦੀਆਂ ਜਾਂ ਕਿਸੇ ਵੀ ਚੋਣ ਪ੍ਰਚਾਰ ਦੇ ਵਿੱਚ ਜਦੋਂ ਸ਼ਾਮਿਲ ਹੁੰਦੀਆਂ ਤੇ ਉੱਥੇ ਜਿੱਤ ਪੱਕੀ ਹੁੰਦੀ ਹੈ, ਸਿਰਫ ਐਲਾਨ ਹੋਣਾ ਬਾਕੀ ਹੁੰਦਾ। ਸੋ ਇਸ ਐਡਵਾਂਸ ਜਿੱਤ ਦੇ ਲਈ ਮੈਂ ਭੈਣ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਮੈਂ ਹੁਣ ਜਿੰਨੇ ਵੀ ਇੱਥੇ ਸਾਡੇ ਇਸ ਵਾਰਡ ਦੇ ਵਿੱਚ ਵੀ ਸਾਰੇ ਫਗਵਾੜੇ 'ਚ ਵੋਟਰ ਸਪੋਰਟਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਪਹਿਲਾਂ ਕਿਤੇ ਬੀਜੇਪੀ ਕਾਂਗਰਸ ਨੂੰ ਵੀ ਵੋਟ ਪਾਉਂਦੇ ਸੀ, ਜੇਕਰ ਉਹਨਾਂ ਦਾ ਬਿੱਲ ਜ਼ੀਰੋ ਆਉਂਦਾ ਹੈ, ਤੇ ਫਿਰ ਵੋਟ ਜਿਹੜੀ ਇਸ ਵਾਰੀ ਝਾੜੂ ਦੀ ਬਣਦੀ ਹੈ, ਫਿਰ ਵੋਟ ਉਹ ਜ਼ਰੂਰ ਝਾੜੂ ਨੂੰ ਪਾਉਣ। ਤੇ ਇੱਕ ਵਾਅਦਾ ਤੁਹਾਡੇ ਨਾਲ ਇਹ ਵੀ ਕੀਤਾ ਸੀ ਵੀ 1000 ਰੁਪਈਆ ਦੇਵਾਂਗੇ, ਤੇ ਉਹ ਵੀ ਬਹੁਤ ਜਲਦੀ 1100 ਰੁਪਈਆ ਜਿਹੜਾ ਹਰ ਮਹੀਨੇ ਪੰਜਾਬ ਸਰਕਾਰ ਜਿਹੜੀ ਦੇਣ ਜਾ ਰਹੀ ਹੈ। ਤੁਸੀਂ ਹੁਣ ਕਈ ਭੈਣਾਂ ਨੇ ਕਹਿਣਾ ਵੀ ਸਾਡਾ ਤਾਂ ਦੱਸੋ ਜੀ 1000 ਰੁਪਈਆ ਕਿਉਂ ਨਹੀਂ ਦਿੱਤਾ? ਕਿ ਇਹ ਵੀ ਸਾਨੂੰ ਕਈ ਘੇਰ ਕੇ ਖੜੀਆਂ ਹੋ ਜਾਂਦੀਆਂ ਬੀਬੀਆਂ ਚੱਬੇਵਾਲ ਇਲੈਕਸ਼ਨ ਦੇ ਵਿੱਚ ਵੀ, ਕਹਿੰਦੇ 1000 ਰੁਪਈਆ ਸਾਡਾ ਕਿੱਥੇ ਹੈ? ਤੇ ਮੈਂ ਉਹਨਾਂ ਨੂੰ ਇੱਕੋ ਕਿਹਾ ਵੀ ਦੋ ਵਾਅਦੇ ਜਿਹੜੇ ਇੱਕ ਇੱਕ ਕਰਕੇ ਪੂਰੇ ਕੀਤੇ ਜਾਂਦੇ। ਜਿਹੜਾ ਬਿਜਲੀ ਦਾ ਬਿੱਲ ਹੈ ਉਹ ਸਾਡਾ ਜ਼ਿਆਦਾ ਆਉਂਦਾ ਸੀ, ਜਿਹੜਾ ਖਰਚਾ ਜ਼ਿਆਦਾ ਸੀ, ਸਭ ਤੋਂ ਪਹਿਲਾਂ ਆਪਾਂ ਉਹ ਭਾਰ ਜਿਹੜਾ ਤੁਹਾਡਾ ਉਹ ਹਲਕਾ ਕੀਤਾ। ਸੋ ਇਹ ਜਿਹੜਾ 1100 ਰੁਪਈਆ ਇਹ ਵੀ ਮਿਲੇਗਾ। ਕਿਸੇ ਦੇ ਜਿਹੜੇ ਕੋਈ ਨੀਲੇ ਕਾਰਡ ਬਣਨ ਵਾਲੇ ਜਾਂ ਹੋਰ ਕੋਈ ਸਮੱਸਿਆਵਾਂ ਹੈ, ਸਾਰੀਆਂ ਸਮੱਸਿਆਵਾਂ ਜਿਹੜੀਆਂ ਅੱਜ ਜਿਹੜਾ ਪ੍ਰਾਇਮਰੀ ਟਿੱਬੀ ਸਕੂਲ ਜਿਹੜੇ ਇਸ ਦੀ ਵੀ ਗੱਲ ਕੀਤੀ ਹੋਈ, ਇਸ ਦੀ ਡਿਵੈਲਪਮੈਂਟ ਦੀ ਵੀ ਗੱਲ ਕੀਤੀ ਹੈ, ਜੋ ਵੀ ਠੀਕ ਹੈ, ਜੋ ਵੀ ਗ੍ਰਾਂਟਸ, ਜੋ ਵੀ ਫੰਡ ਚਾਹੀਦੇ ਹੋਏ, ਉਸ ਦੇ ਲਈ ਮੈਂ ਹਾਜ਼ਰ ਹਾਂ, ਕਿਉਂਕਿ ਮੈਨੂੰ ਐਮਪੀ ਤੁਸੀਂ ਬਣਾਇਆ ਤੇ ਤੁਹਾਡੇ ਵਿੱਚ ਐਮਪੀ ਬਣਾਉਣ ਕਰਕੇ ਮੈਨੂੰ ਹੁਣ 5 ਕਰੋੜ ਰੁਪਈਆ ਹਰ ਸਾਲ ਮੈਨੂੰ ਗ੍ਰਾਂਟ ਮਿਲਦੀ, 5 ਕਰੋੜ ਰੁਪਈਆ ਮੈਂ ਜਿੱਥੇ ਮਰਜ਼ੀ ਦੇ ਸਕਦਾ। ਸੋ ਤੁਹਾਨੂੰ ਜਿੱਥੇ ਮੇਰੇ ਪੈਸੇ ਚਾਹੀਦੇ ਆ, ਫਗਵਾੜਾ ਇੱਕ ਨੰਬਰ ਤੇ, ਕਿਉਂਕਿ ਫਗਵਾੜੇ ਦਾ ਆਸ ਹੀ ਨਹੀਂ ਸੀ ਆਪਾਂ ਜਿੱਤ ਜਾਣਾ। ਸੋ ਫਗਵਾੜੇ ਲਈ ਮੈਂ ਹਾਜ਼ਰ ਹਾਂ, ਇਸ ਵਾਰਡ ਲਈ ਹਾਜ਼ਰ ਹਾਂ। ਭੈਣ ਜੀ, ਕੋਈ ਵੀ ਸਮੱਸਿਆ ਹੋਣੀ ਹੈ, ਜੇ ਸਰਕਾਰ ਤੋਂ ਇਧਰੋਂ, ਹਰਜੀ ਮਾਨ ਹੋਣੀ ਬੈਠੇ ਆ, ਜੇ ਇਧਰੋਂ ਪੈਸੇ ਦੀ ਘਾਟ ਹੋ ਜਾਏ, ਮੇਰੇ ਕੋਲ ਲੈ ਲੈਣਾ, ਠੀਕ ਨੀ? ਕਿਉਂਕਿ ਅੱਛਾ, ਫਿਰ ਇਹ ਆ ਵੀ ਹੁਣ ਤੁਸੀਂ ਕਈਆਂ ਨੇ ਕਿਹਾ ਵੀ ਤੁਸੀਂ ਕੰਮ ਕਰਨੇ ਆ, ਜਿੰਨੇ ਕੰਮ ਗਿਣਾਏ ਆ, ਤੇ ਮੈਨੂੰ ਖੁਸ਼ੀ ਹੋ ਰਹੀ ਐਲਾਨ ਕਰਦੇ ਵੀ ਆਪਾਂ ਜਦੋਂ ਕਾਰਪੋਰੇਸ਼ਨ ਸਾਡੀ ਬਣਨੀ ਹੈ, ਜਦੋਂ ਤੁਹਾਡੇ ਫਗਵਾੜੇ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣਨੀ ਹੈ, ਤੇ ਫਿਰ ਕੰਮ ਤਾਂ ਇਹਨਾਂ ਨੇ ਕਰਨੇ ਆ। ਸਾਡੇ ਕੌਂਸਲਰ ਬੈਠੇ ਆ, ਜਿੰਦਰ ਹੋਣੀ ਪਹਿਲਾਂ ਵਿਚਾਰੇ ਬਹੁਤ ਕੰਮ ਕਰਦੇ ਆ, ਇਹ ਵੀ ਪਹਿਲਾਂ ਸਾਰੇ ਸਮਾਜ ਸੇਵਾ 'ਚ ਲੱਗੇ ਹੋਏ ਆ। ਸੋ ਜਦੋਂ ਸਰਕਾਰ ਆਪਣੀ ਬਣ ਗਈ ਤਾਂ ਫਿਰ ਕੰਮ ਇਹਨਾਂ ਨੇ ਹੀ ਕਰਨੇ ਆ। ਤੇ ਅਸੀਂ ਇਹਨਾਂ ਦੀ ਸਪੋਰਟ ਦੇ ਪਿੱਛੇ ਖੜੇ ਹੋਣਾ। ਅਸੀਂ ਤਾਂ ਸਿਰਫ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਪੈਸਾ ਲਿਆ ਕੇ ਇਹਨਾਂ ਨੂੰ ਦੇਣਾ, ਕੰਮ ਇਹਨਾਂ ਨੇ ਕਰਨੇ। ਸੋ ਮੈਂ ਤੁਹਾਨੂੰ ਭਰੋਸਾ ਦਵਾਉਂਦਾ ਕਿ ਆਪਾਂ ਜਿਹੜੇ ਤੁਹਾਡੇ ਕੰਮ ਹੈ ਸਾਰੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਦੇਖੋ, ਜਿਹੜੇ ਇਹਨਾਂ ਚੋਣਾਂ ਦੇ ਵਿੱਚ ਐਮਪੀ ਬਹੁਤ ਘੱਟ ਆਉਂਦੇ ਆ। ਤੁਹਾਨੂੰ ਤਾਂ ਐਮਪੀ ਵੈਸੇ ਨਹੀਂ ਤੁਸੀਂ ਦੇਖਿਆ ਹੋਣਾ, ਭਾਵੇਂ ਤੁਹਾਡੇ ਸ਼ਹਿਰ ਦਾ ਹੀ ਸੀ, ਪਰ ਮੈਂ ਹੁਸ਼ਿਆਰਪੁਰ ਤੋਂ ਹੋ ਕੇ ਵੀ ਮੈਂ ਤੁਹਾਡੇ 'ਚ ਹਮੇਸ਼ਾ ਇਸ ਤਰ੍ਹਾਂ ਮੌਜੂਦ ਰਵਾਂਗਾ, ਆਉਂਦਾ ਜਾਂਦਾ ਰਵਾਂਗਾ। ਤੇ ਤੁਸੀਂ ਵੀ ਚਾਹ ਪਿਲਾਣੀ ਭੁੱਲਿਓ ਨਹੀਂ, ਕਦੀ ਕਦੀ ਚਾਹ ਤੇ ਜ਼ਰੂਰ ਬੁਲਾ ਲਿਆ ਕਰੋ। ਕਈ ਵਾਰ ਜਦੋਂ ਐਮਪੀ ਆਉਂਦਾ ਨਹੀਂ, ਲੇਟ ਹੋ ਜਾਂਦਾ, ਆ ਜਾਓ ਜੀ, ਚਾਹ ਪੀਏ। ਸੋ ਮੈਂ ਅੱਜ ਖਾਸ ਤੌਰ ਤੇ ਇਸ ਕਰਕੇ ਆਇਆ, ਮੈਂ ਤੁਹਾਨੂੰ ਗਾਰੰਟੀ ਲੈਣ ਆਇਆ ਕਿ ਤੁਸੀਂ ਉਮੀਦਵਾਰ ਨੂੰ ਜਿਤਾਓ, ਮੇਰੀ ਗਾਰੰਟੀ ਹੈ, ਸਾਡੀ ਗਾਰੰਟੀ ਹੈ ਕਿ ਕੰਮ ਸਾਰੇ ਹੋਣਗੇ। ਕਿਉਂਕਿ ਤੁਸੀਂ ਮੈਨੂੰ ਤਾਂ, ਮੈਂ ਤਾਂ ਗਾਰੰਟੀ ਲੈ ਹੀ ਸਕਦਾ ਕਿਉਂਕਿ ਮੈਂ ਤੁਹਾਡਾ ਐਮਪੀ ਹਾਂ, ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੋ ਗਾਰੰਟੀ ਮੇਰੀ ਹੈ, ਕੰਮਾਂ ਦੀ ਗਾਰੰਟੀ ਮੇਰੀ ਹੈ, ਸਰਕਾਰ ਤੁਹਾਡੀ ਹੈ, ਐਮਪੀ ਤੁਹਾਡਾ ਹੈ ਤੇ ਐਮਸੀ ਵੀ ਤੁਸੀਂ ਆਪਣਾ ਬਣਾਓ। ਸਾਰੇ ਐਮਸੀ ਆਪਣੇ ਚੁਣੋ ਔਰ ਫਗਵਾੜੇ 'ਚ ਸਰਕਾਰ ਬਣਾਓ, ਨਗਰ ਨਿਗਮ ਬਣਾਓ, ਆਪਣਾ ਮੇਅਰ ਬਣਾਓ ਤੇ ਜਿਹੜਾ ਫਗਵਾੜੇ ਦੇ ਵਿਕਾਸ ਦੀ ਜਿਹੜੀ ਕਹਾਣੀ ਹੈ, ਫਗਵਾੜੇ ਦਾ ਜਿਹੜਾ ਵਿਕਾਸ ਪਿਛਲੇ 10 ਸਾਲ ਤੋਂ ਨਹੀਂ ਹੋ ਸਕਿਆ, ਉਹ ਆਪਾਂ ਜਿਹੜਾ ਵਿਕਾਸ ਦੀ ਇੱਕ ਨਵਾਂ ਇਤਿਹਾਸ ਲਿਖਾਂਗੇ, ਵਿਕਾਸ ਦਾ ਇੱਕ ਨਵਾਂ ਅਧਿਆਇ ਲਿਖਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅਖੀਰ ਦੇ ਵਿੱਚ ਮੈਂ ਇੱਕ ਲਾਈਨ ਦੇ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ, ਬਟਨ ਕਿੰਨਵੇਂ ਨੰਬਰ ਤੇ ਭੈਣ ਜੀ ਆਪਣਾ ਬਟਨ? ਚਲੋ ਜੇ ਬਟਨ ਨੰਬਰ ਵੀ ਨਾ ਲੱਭਾ ਤੇ ਕੁਲਵਿੰਦਰ ਦਾ ਨਾਂ ਤਾਂ ਯਾਦ ਹੀ ਹੈ। ਜੇ ਕਿਸੇ ਨੂੰ ਤੀਜੇ ਤੇ, ਅੱਛਾ, ਤੇ ਜੇ ਕਿਸੇ ਨੂੰ ਤੀਜੇ ਨੰਬਰ ਤੇ, ਬਟਨ ਤੀਜੇ ਨੰਬਰ ਤੇ ਹੈ, ਜਾਂਦੇ ਪਹਿਲਾਂ ਤੀਜਾ ਨੰਬਰ ਲੱਭਣਾ। ਕਈ ਵਾਰੀ ਨੰਬਰ ਵੀ ਆਪਾਂ ਨੂੰ ਭੁੱਲ ਜਾਂਦਾ, ਨਾਂ ਵੀ ਭੁੱਲ ਜਾਂਦਾ, ਤੇ ਝਾੜੂ ਤਾਂ ਨਹੀਂ ਭੁੱਲਣਾ ਨਾ। ਬੀਬੀਆਂ ਨੂੰ ਝਾੜੂ ਤਾਂ ਉੱਤੇ ਸਵੇਰੇ ਸਭ ਤੋਂ ਪਹਿਲਾਂ ਤਾਂ ਬੀਬੀਆਂ ਝਾੜੂ ਚੱਕਦੀਆਂ। ਸਫਾਈ ਲਈ ਝਾੜੂ ਤਾਂ ਪਹਿਲਾਂ, ਝਾੜੂ ਤਾਂ ਯਾਦ ਰਹਿਣਾ ਹੀ ਆ। ਸੋ ਝਾੜੂ ਵਾਲਾ ਬਟਨ ਦਬਾ ਕੇ, ਆ ਤੁਹਾਡੀਆਂ ਮਸ਼ੀਨਾਂ ਜਿੰਨੀਆਂ, ਮੈਂ ਵੀ ਗਿਣਤੀ ਜਾਣਾ, ਤੇ ਤੁਹਾਡੇ ਵਾਰਡ ਦੀ ਮਸ਼ੀਨ ਜ਼ਰੂਰ ਦੇਖਣੀ, ਬਟਨ ਘਸਿਆ ਮਿਲਣਾ ਚਾਹੀਦਾ ਤੁਹਾਡਾ। ਦਬਾ ਦਬਾ ਕੇ ਝਾੜੂ ਵਾਲਾ ਬਟਨ ਜਿਹੜਾ ਉਹ ਘਸਾ ਦੇ। ਸੋ ਆਮ ਆਦਮੀ ਪਾਰਟੀ ਦਾ ਕੌਂਸਲਰ ਬਣਾਈਏ ਤੇ ਆਪਣੇ ਜਿਹੜਾ ਬਹੁਤ ਵਧੀਆ ਤੁਹਾਡਾ ਵਾਰਡ ਹੈ, ਇਹਨੂੰ ਹੋਰ ਖੂਬਸੂਰਤ ਬਣਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੇ ਮੱਦੇਨਜ਼ਰ ਵਾਰਡ ਨੰਬਰ 35 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਵਿੰਦਰ ਕੌਰ ਪਤਨੀ ਮਦਨ ਲਾਲ ਦੀ ਅਗਵਾਈ ਹੇਠ ਇੱਕ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ, ਸੂਬਾ ਸਪੋਕਸਪਰਸਨ ਹਰਨੂਰ ਹਰਜੀਮਾਨ, ਸੀਨੀਅਰ ਆਪ ਆਗੂ ਦਲਜੀਤ ਰਾਜੂ ਦਰਵੇਸ਼ ਪਿੰਡ, ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤ ਸਕਲਾਨੀ, ਜ਼ਿਲ੍ਹਾ ਜਨਰਲ ਸਕੱਤਰ ਅਸ਼ੋਕ ਭਾਟੀਆ, ਚੇਅਰਮੈਨ ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਤਵਿੰਦਰ ਰਾਮ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਸ਼ਾਮਲ ਹੋਏ। ਇਸ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਸਮੂਹ ਮੁਹੱਲਾ ਨਿਵਾਸੀਆਂ ਨੂੰ ਵਾਰਡ ਨੰਬਰ 35 ਤੋਂ ਉਮੀਦਵਾਰ ਕੁਲਵਿੰਦਰ ਕੌਰ ਅਤੇ ਵਾਰਡ ਨੰਬਰ 37 ਤੋਂ ਉਮੀਦਵਾਰ ਇੰਦਰਜੀਤ ਕੌਰ ਦੇ ਪੱਖ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਦੋਵੇਂ ਹੀ ਉਮੀਦਵਾਰ ਬਹੁਤ ਹੀ ਇਮਾਨਦਾਰ ਤੇ ਸਾਫ਼ ਸੁਥਰੀ ਛਵੀ ਦੇ ਵਿਅਕਤਿਤਵ ਦੇ ਮਾਲਕ ਹਨ। ਇਹਨਾਂ ਨੂੰ ਵੋਟਾਂ ਪਾ ਕੇ ਜਿਤਾਓ ਅਤੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਮਿਲਦੀਆਂ ਰਹਿਣ। ਦੇਖੋ ਪੂਰੀ ਖਬਰ।
ਜੇ ਐਮਸੀ ਤੁਸੀਂ ਬਣਾ ਦੋਗੇ ਆਮ ਆਦਮੀ ਪਾਰਟੀ ਦਾ, ਉਹ ਤੁਹਾਡਾ ਕੰਮ ਕਰੂਗਾ। ਜੇ ਤੁਸੀਂ ਗਲਤੀ ਨਾਲ ਕਿਸੇ ਹੋਰ ਨੂੰ ਬਣਾਤਾ, ਸਰਕਾਰ ਤਾਂ ਆਮ ਆਦਮੀ ਪਾਰਟੀ, ਕੰਮ ਕੋਈ ਹੋਣਾ ਨਹੀਂ, ਫੇਰ ਤੁਸੀਂ ਪਛਤਾਉਣਾ। ਜਿੱਦਾਂ 2022 ਦੇ ਵਿੱਚ ਤੁਸੀਂ ਫਗਵਾੜੇ ਤੋਂ ਐਮਐਲਏ ਬਣਾ ਕੇ ਗਲਤੀ ਕੀਤੀ ਆ। ਕੰਮ ਤਾਂ ਦੇਖੋ ਸਰਕਾਰ ਨੇ ਕਰਨਾ ਨਾ। ਜੇ ਆਮ ਆਦਮੀ ਪਾਰਟੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡਾ, ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਉਹ ਤੁਹਾਡਾ, ਹਲਕਾ ਇੰਚਾਰਜ ਤੁਹਾਡਾ। ਜੇ ਐਮਸੀ ਤੁਸੀਂ ਬਣਾਤਾ ਤਾਂ ਸਾਰੇ ਕੰਮ ਤੁਹਾਡੇ ਹੋਣੇ ਆ। ਜੇ ਤੁਸੀਂ ਗਲਤੀ ਨਾਲ ਕਿਸੇ ਹੋਰ ਨੂੰ ਬਣਾਤਾ, ਫੇਰ ਤੁਸੀਂ 5 ਸਾਲ ਪਛਤਾਉਣਾ। ਇਹ ਮੌਕਾ ਨਹੀਂ ਤੁਹਾਨੂੰ ਮਿਲਣਾ, 5 ਸਾਲ ਬਾਅਦ ਮਿਲਣਾ। ਇੱਕੋ ਇੱਕ ਦਿਨ ਨਾ, ਤੁਸੀਂ 21 ਤਰੀਕ ਇੱਕ ਦਿਨ ਦੇ ਦਿਓ ਇਹਨਾਂ ਨੂੰ, 5 ਸਾਲ ਤੁਹਾਡੇ ਸੇਵਾਦਾਰ ਬਣ ਕੇ ਕੰਮ ਕਰਨਗੇ ਤੁਹਾਡੇ ਵਾਰਡ ਦੇ। ਸਿਰਫ ਤੁਸੀਂ ਇੱਕ ਦਿਨ ਦੇਣਾ, ਇਹਨਾਂ ਨੇ ਤੁਹਾਨੂੰ 5 ਸਾਲ ਦੇਣੇ ਆ। ਔਰ ਮੇਰੀਆਂ ਭੈਣਾਂ ਬੈਠੀਆਂ, ਚੋਣ ਨਿਸ਼ਾਨ ਆ ਝਾੜੂ। ਝਾੜੂ ਕਾਹਦੇ ਵਾਸਤੇ ਹੁੰਦਾ? ਸਫਾਈ ਕਰਨ ਲਈ ਨਾ ਗੰਦਗੀ ਦੀ। ਹੁਣ ਜਿਹੜਾ ਤੁਹਾਡੇ ਵਾਰਡਾਂ 'ਚ ਗੰਦਗੀ ਹੋਈ, ਸਫਾਈ ਕਰ ਦਿਓ, ਝਾੜੂ ਵਾਲਾ ਬਟਨ ਦੱਬ ਦਿਓ ਔਰ ਭੈਣ ਸਾਡੀ ਨੂੰ, ਦੋਨਾਂ ਨੂੰ ਐਮਸੀ ਬਣਾ। ਹੋਰ ਸੁਣ ਲਓ ਮੇਰੀ ਗੱਲ, ਜਿੰਨੀ ਕਤਾਰ ਦੇ ਤੁਸੀਂ ਵਿੱਚ ਬੈਠੇ ਆ, ਜਿਹੜੇ ਦੋਨੇ ਪਾਰਟੀਆਂ ਦੇ ਵਿਰੋਧੀ ਆ, ਉਹ ਘਬਰਾਏ ਆ। ਉਹਨਾਂ ਨੇ ਕੀ ਕਰਨਾ ਲਾਸਟ ਦਿਨਾਂ ਦੇ ਵਿੱਚ ਆ ਕੇ? ਦਾਰੂ ਵੰਡਣੀ ਆ, ਕੱਪੜੇ ਵੰਡਣੇ ਆ, ਰਾਸ਼ਨ ਵੰਡਣਾ। ਜੇ ਉਹ ਵੰਡਦੇ ਆ ਤਾਂ ਉਹਨਾਂ ਕੋਲ ਲੈ ਲਓ, ਪਰ ਵੋਟ ਤੁਸੀਂ ਝਾੜੂ ਨੂੰ ਪਾ ਦਿਓ। ਵੋਟ ਤਾਂ ਤੁਸੀਂ ਪਾਉਣੀ ਆ ਨਾ ਅੰਦਰ ਜਾ ਕੇ, ਤੇ ਵੋਟ ਝਾੜੂ ਨੂੰ ਪਾ ਦਿਓ। ਜੇ ਦੇਣਾ ਤਾਂ ਲੈ ਲਓ, ਕੋਈ ਗੱਲ ਨਹੀਂ, ਪਰ ਵੋਟ ਝਾੜੂ ਨੂੰ ਪਾਉਣੀ ਆ। ਅੰਦਰ ਤਾਂ ਕਿਸੇ ਨੇ ਨਹੀਂ ਜਾਣਾ ਤੁਹਾਡੇ ਨਾਲ, ਉਹ ਤਾਂ ਤੁਸੀਂ ਵੋਟ ਜਾ ਕੇ ਪਾ ਦੇਣੀ ਆ। ਇਸ ਕਰਕੇ ਉਹਨਾਂ ਨੇ ਵੀ ਤੁਹਾਨੂੰ ਉਹੀ ਇੱਕ ਦੋ ਦਿਨ ਪੁੱਛਣ ਆਉਣਾ, ਮੁੜ ਕੇ 5 ਸਾਲ ਕਿਸੇ ਨੇ ਨਹੀਂ ਆਉਣਾ ਤੁਹਾਡੇ ਕੋਲ। ਪਰ ਸਰਕਾਰ ਤੁਹਾਡੀ ਆ, ਆਮ ਲੋਕਾਂ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ। ਆਮ ਘਰਾਂ ਦੇ ਐਮਐਲਏ ਬਣੇ ਆ, ਆਮ ਘਰਾਂ ਦੇ ਜੇ ਐਮਸੀ ਬਣ ਗਏ, ਉਹਨਾਂ ਨੂੰ ਤੁਹਾਡਾ ਦੁੱਖ ਦਰਦ ਦਾ ਪਤਾ ਹੈ, ਕੀ ਕਰਨਾ, ਤੁਹਾਡੇ ਕਿਹੜੇ ਮਸਲੇ ਆ, ਉਹ ਤੁਹਾਡੇ ਆਪ ਹੀ ਇੱਕ ਇੱਕ ਕਰਕੇ ਕਰਨਗੇ। ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਆ, ਉਹ ਸਾਰੇ ਕੀਤੇ ਜਾਣਗੇ।